ਹੋਰ ਠੰਡ ਬੜੀ ਕਰਾ ਰੱਖੀ ਹੈ।
ਠੰਡ ਤੇ ਸੰਗ ਤਾਂ ਮੰਨੇ ਦੀ ਹੈ।
ਹਾਂ।
ਪਤਾ ਗੱਲ ਕੀ ਹੈ, ਜੇ ਠੰਡ ਹੈ
ਹਾਂ ਹਾਂ ਹਾਂ।
ਇਹ ਮੈਂ ਬਹੁਤ ਮੰਨਦਾ।
ਅੱਛਾ।
ਮਤਲਬ ਕਿ ਆਹ ਦੇਖ ਲੈ, ਮੈਂ ਭੂਰਾ ਵੀ ਲੈ ਰੱਖਿਆ।
ਹਜੇ ਤਾਂ ਪੈਣ ਲੱਗੀ ਨਹੀਂ ਸਮਾਰ ਕੇ।
ਉਹੀ ਗੱਲ ਵਿਚਾਲੋਂ ਟੋਕਤਾ ਨਾ। ਮਤਲਬ ਇਹ ਹੈ ਵੀ ਸੰਗ ਤੇ ਠੰਡ ਮੰਨੇ ਦੀ ਹੈ। ਠੰਡ ਜਦੋਂ ਆਉਂਦੀ ਹੈ ਉਦੋਂ ਲੱਗਦੀ ਹੈ, ਜਾਂ ਜਦੋਂ ਜਾਂਦੀ ਹੈ ਉਦੋਂ ਲੱਗਦੀ ਹੈ।
ਹਾਂ। ਆਉਂਦੀ ਜਾਂਦੀ ਮਾਰਦੀ ਹੈ।
ਮਾਰਦੀ ਹੈ ਬਸ। ਵਿਚਾਲੇ ਜੇ ਠੰਡ ਨਹੀਂ ਮਾਰਦੀ।
ਹੂੰ।
ਵਿਚਾਲੇ ਜੇ ਪਤਾ ਕਿਉਂ ਨਹੀਂ ਮਾਰਦੀ?
ਹਾਂ ਹਾਂ।
ਲੋਕ ਕਹਿੰਦੇ ਵਿਚਾਲੇ ਠੰਡ ਹੁੰਦੀ ਨਹੀਂ। ਠੰਡ ਹੁੰਦੀ ਤਾਂ ਹੈਗੀ ਹੈ।
ਹਾਂ।
ਜਦੋਂ ਆਉਂਦੀ ਠੰਡ ਹੈ ਉਦੋਂ ਲੋਕ ਕੱਪੜਾ ਨਹੀਂ ਲੈਂਦੇ ਉੱਤੇ।
ਹਾਂ, ਸਹੀ ਗੱਲ ਹੈ।
ਜਦੋਂ ਜਾਂਦੀ ਹੈ ਉਦੋਂ ਕੱਪੜਾ ਨਹੀਂ ਲੈਂਦੇ। ਉਦੋਂ ਕਹਿੰਦੇ ਨੇ ਜੇ ਕੱਪੜਾ ਪਾਉਨੇ ਆ ਜਾਂ ਕੋਟ ਕੋਟੀ ਪਾਉਨੇ ਆ ਤਾਂ ਸੰਗ ਲੱਗਦੀ ਹੈ, ਨਹੀਂ ਪਾਉਂਦੇ ਤਾਂ ਠੰਡ ਲੱਗਦੀ ਹੈ।
ਠੰਡ ਲੱਗਦੀ ਹੈ।
ਗੁੱਡ।
ਸਹੀ ਗੱਲ।
ਹਾਂ, ਤੇ ਉਹਦਾ ਮਤਲਬ ਕਿ ਜਦੋਂ ਵਿਚਾਲੇ ਜੇ ਠੰਡ ਹੁੰਦੀ ਹੈ ਪੂਰੀ ਜ਼ੋਰਾਂ ਤੇ, ਉਦੋਂ ਫਿਰ ਮੇਰੇ ਵਰਗਾ ਤਿੰਨ ਚਾਰ ਕੋਟੀਆਂ, ਦੋ ਤਿੰਨ ਕੋਟ, ਉੱਤੋਂ ਦੀ ਮੜਾਸਾ ਮਾਰ ਲੈਂਦਾ ਹੈ, ਉਹ ਥੱਲੇ ਬੂਟ ਜਰਾਬਾਂ ਥੁੰਨ ਕੇ ਆ ਜਮਾ ਮਰ ਰਜਾਈ ਨਹੀਂ ਹੁੰਦੀ ਬਸ ਕੱਲੀ, ਬਾਕੀ ਸਾਰਾ ਕੁਝ ਹੁੰਦਾ ਹੈ।
ਹਾਂ। ਹੂੰ। ਹਾਂ। ਠੀਕ ਹੈ ਗੱਲ।
ਓਕੇ।
ਡਾਕਟਰ ਸਾਹਿਬ ਆਏ ਸੋ ਧਾਰਮਿਕ ਕਿਤੇ ਕੋ?
ਧਾਰਮਿਕ ਤਾਂ ਐਂ ਮੰਨ ਲਾ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ ਮੈਂ ਸਾਰਾ ਧਾਰਮਿਕ ਹੀ ਹਾਂ।
ਅੱਛਾ ਠੀਕ ਹੈ।
ਹਾਂ, ਐ ਮਤਲਬ ਧਰਮ ਦੀਆਂ ਗੱਲਾਂ ਕੀ, ਉਹ ਕਹਿੰਦਾ ਗੱਲ ਹੀ ਛੱਡ ਦੇ। ਮੈਂ ਕਿਹਾ ਹਰੇਕ ਬੰਦਾ ਆਪਣੇ ਕੋਲ ਗੱਲ ਰਾਇ ਲੈ ਕੇ ਜਾਂਦਾ ਹੈ।
ਇਹ ਤਾਂ ਬਹੁਤ ਧਾਰਮਿਕ ਹੀ ਨੇ, ਮੈਂ ਵੀ ਦੇਖਿਆ।
ਹਾਂ, ਡਾਕਟਰ ਸਾਹਿਬ ਨੂੰ ਪਤਾ ਹੈ।
ਫਿਰ ਡਾਕਟਰ ਸਾਹਿਬ, ਪੂਜਾ ਬਾਰੇ ਕੀ ਖਿਆਲ ਹੈ ਫਿਰ?
ਹੂੰ।
ਪੂਜਾ ਤਾਂ ਅੱਠਵੀਂ ਦੀ ਛੱਡਤੀ ਸੀ। ਉਹ ਨਖਰੇ ਵਾਲੇ ਕਰਦੀ ਸੀਗੀ। ਉਹ ਤੜਕੀ ਆ ਜਾ ਕਰੇ ਕਲਿੱਪ ਜੇ ਲਾ ਕੇ, ਤਿੰਨ ਚਾਰ ਕਲਿੱਪ ਜੇ, ਉਹ ਮਣ ਮਣ ਪੱਕਾ ਤੇਲ ਤੁਹਾਨੂੰ ਲਿਆਇਆ ਕਰੇ, ਉਹ ਆ ਚਿੱਪ ਚਿੱਪ ਕਰਦੀ ਆਉਂਦੀ। ਉਹ ਮੈਨੂੰ ਵਧੀਆ ਨਹੀਂ ਲੱਗੀ ਤੇ ਛੱਡਤੀ ਸੀ ਫਿਰ।
ਮੈਂ ਉਹ ਪੂਜਾ ਨਹੀਂ ਕਿਹਾ, ਉਹ ਪਾਠ ਪੂਜਾ ਕਿਹਾ ਹੈ।
ਉਹ ਪਾਠ ਪੂਜਾ ਤਾਂ ਕਰ ਲਈਦੀ ਆ, ਸਵੇਰੇ ਸ਼ਾਮ ਕਰਦੇ ਆ ਆਪਾਂ ਪਾਠ ਪੂਜਾ। ਅੱਛਾ, ਤੁਸੀਂ ਹੋਰ ਗੱਲ ਕਰਦੇ ਹੋ, ਮੈਂ ਸਮਝਿਆ ਨਹੀਂ ਗੱਲ। ਹਾਂ, ਠੀਕ ਹੈ।
ਕੀ
ਸਮਝਿਆ ਕਰੋ ਮਾੜੀ ਜੀ ਗੱਲ।
ਉਹ ਡਾਕਟਰ ਸਾਹਿਬ, ਪਤਾ ਗੱਲ ਕੀ ਹੈ, ਕਈ ਵਾਰੀ ਨਾ ਬਚਪਨ ਦੀਆਂ ਗੱਲਾਂ, ਜਿਹੜੇ ਜਵਾਨੀ ਪਹਿਰੇ ਦੀਆਂ ਗੱਲਾਂ, ਉਹ ਯਾਦ ਆ ਜਾਂਦੀਆਂ ਨੇ, ਤਾਂ ਕਰਕੇ ਨਹੀਂ ਸਮਝ ਆਉਂਦੀ ਗੱਲ।
ਸਿੱਖਣ ਨੂੰ ਮਿਲਦਾ
ਸਮਝਿਆ ਕਰੋ ਤੁਸੀਂ।
ਸਮਝੇ ਸਮਝੇ।
ਹਾਂ ਹਾਂ, ਦੱਸੋ ਯਾਰ ਸਾਹਿਬ, ਹੁਣ ਦੱਸੋ।
ਬਹੁਤ ਧਾਰਮਿਕ ਹੀ ਨੇ, ਪੈਰਾਂ ਤੋਂ ਲੈ ਕੇ ਤਾਹਾਂ ਤੱਕ ਜਮਾ।
ਉਹ ਮੈਂ ਕਿਹਾ ਧਾਰਮਿਕ, ਮੈਂ ਕਹਿੰਦਾ ਸਾਰੇ ਸਰੀਰ ਦੇ ਵਿੱਚ ਕੁੱਟ ਕੁੱਟ ਕੇ ਧਾਰਮਿਕਤਾ ਭਰੀ ਹੋਈ।
ਮੈਂ ਕਹਿੰਦਾ ਬਹੁਤ ਜ਼ਿਆਦਾ ਧਰਮ ਭਰਿਆ ਹੋਇਆ ਕਹਿੰਦੇ।
ਕੋਈ ਸਿੱਖਿਆ ਸਾਡੇ ਵਾਸਤੇ?
ਸਿੱਖਿਆ ਤਾਂ ਮੈਂ ਤਾਂ ਹੁਣ ਤੱਕ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਿੱਖ ਲਿਆ। ਮੈਂ ਕਹਿੰਦਾ ਦੁਨੀਆ ਦੇ ਵਿੱਚ ਐ ਸਿੱਖ ਲਿਆ ਵੀ ਐਂਡ ਹੀ ਹੋ ਗਿਆ ਕੰਮ। ਮੈਂ ਕਹਿੰਦਾ ਜਿੰਨਾ ਮੈਂ ਸਿੱਖ ਲਿਆ ਕਿਸੇ ਨੇ ਸਿੱਖਿਆ ਹੀ ਨਹੀਂ ਹੋਣਾ ਅੱਜ ਤੱਕ।
ਇੱਕ ਡਾਕਟਰ ਸਾਹਿਬ, ਆਪਾਂ ਗੱਲ ਕਰਦੇ ਸੀ ਵਿਕਾਸ ਬਾਰੇ, ਤੁਹਾਡਾ ਕੀ ਉਹ ਵਿਕਾਸ?
ਉਹ ਵਿਕਾਸ ਅੱਠਵੀਂ ਚ ਫੇਲ ਹੋ ਗਿਆ ਕੰਜਰ ਦਾ, ਐਡਾ ਨਲਾਇਕ ਸੀ ਉਹ, ਜਿਹੜਾ ਹਿਸਾਬ ਵਾਲਾ ਮਾਸਟਰ ਉਹਨੂੰ ਢਾਹ ਲੈਂਦਾ ਆ ਕੇ ਉਹ, ਮਤਲਬ ਅੰਗਰੇਜ਼ੀ ਵਾਲੀ ਮੈਡਮ ਆ ਕੇ ਉਹਨੂੰ ਸੁੱਟ ਲੈਂਦੀ, ਮੁਰਗਾ ਬਣਾ ਲੈਂਦੀ, ਤੇ ਹਿੰਦੀ ਵਾਲੀ ਮੈਡਮ ਉਹ ਤੋਂ ਸਾਗ ਹੀ ਮੰਗਾਈ ਜਾਂਦੀ।
ਨਹੀਂ ਨਹੀਂ ਡਾਕਟਰ ਸਾਹਿਬ,
ਉਹ ਪਤੰਦਰ ਸਾਗ ਢੋਂਦਾ ਢੋਂਦਾ ਹੀ ਮਰ ਗਿਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਚੁੱਪ ਕਰਕੇ ਵਗ ਜਾ, ਉਹ ਦੁਕਾਨ ਸਾਹਮਣੇ ਜਾ ਕੇ, ਤੇਰੇ ਪਿਓ ਦੀ ਪਰਚੂਨ ਦੀ ਦੁਕਾਨ ਹੈ, ਉਹ ਸਾਹਮਣੇ ਜਾ ਕੇ।
ਨਹੀਂ ਡਾਕਟਰ ਸਾਹਿਬ, ਮੈਂ ਮਾੜਾ ਜਿਹਾ ਇੱਕ ਮਿੰਟ।
ਉਹ ਮਾਂ ਦੇ ਪੁੱਤ ਨੇ, ਉਹ ਡਾਕਟਰ ਸਾਹਿਬ ਪਹਿਲਾਂ ਗੱਲ ਸੁਣੋ ਪੂਰੀ। ਉਹ ਜਦੋਂ ਉਹਨੂੰ ਮੈਂ ਕਹਿ ਤਾ ਮੈਂ ਹਟ ਜਾ ਓਏ, ਉਹ ਤਾਂ ਅੱਠਵੀਂ ਚੋਂ ਹਟ ਗਿਆ, ਉਹ ਫੇਲ ਹੋ ਗਿਆ, ਉਹ ਹਟ ਗਿਆ ਜਾ ਕੇ ਦੁਕਾਨ, ਉਹ ਦੁਕਾਨ ਸੰਭਾਲ ਰੱਖੀ ਹੈ ਹੁਣ।
ਹੁਣ ਚੰਗਾ ਆਪਾਂ ਨੂੰ ਵੜਦਾ ਹੈ।
ਇੱਕ ਤਾਂ ਗੱਲ ਨਹੀਂ ਸੁਣਦੇ ਤੁਸੀਂ। ਮੈਂ ਤਾਂ ਉਹ ਵਿਕਾਸ ਦੀ ਗੱਲ ਨਹੀਂ ਕਰ ਰਿਹਾ, ਮੈਂ ਜਿਹੜਾ ਆਪਣੇ ਦੇਸ਼ ਦਾ ਵਿਕਾਸ ਹੈ ਉਹ ਕਿੱਥੇ ਕੁ ਰੁਕਿਆ ਹੋਇਆ?
ਹਾਂ, ਹੁਣ ਦੱਸੋ। ਹਾਂ, ਮੈਨੂੰ ਤਾਂ ਆਪ ਨਹੀਂ ਪਤਾ ਕਿੱਥੇ ਰੁਕਿਆ ਹੋਇਆ ਉਹ।
ਅੱਛਾ ਜੀ, ਮੈਂ ਕਿਹਾ ਕੀ ਹੈ ਪਤਾ ਹੁੰਦਾ।
ਹਾਂ, ਨੋ ਨੋ, ਇਹੋ ਜਿਹੀ ਇੰਨੀ ਨੌਲੇਜ ਆਪਾਂ ਰੱਖਦੇ ਨਹੀਂ ਹੈਗੇ।
ਠੀਕ।
ਹੋਰ ਫਿਰ ਤੁਸੀਂ ਕੀ ਰੱਖਦੇ ਹੋ?
ਹਾਂ, ਰੱਖਦੇ, ਮੈਂ ਜੇਬ 'ਚ Zarda ਰੱਖਦਾ, ਹੋਰ ਕੀ ਰੱਖਣਾ ਸੀ? ਤੈਨੂੰ ਪਤਾ ਤਾਂ ਹੈਗਾ, ਜਿਹੜਾ ਕਹਿੰਦੇ ਲਾਵੇ Zarda 100 ਸਾਲ ਨਹੀਂ ਮਰਦਾ, ਜਿਹੜਾ ਕਹਿੰਦੇ ਬੀਪੀ Bidi ਉਹਦੇ ਸੱਪ ਲੜੇ ਨਾ ਕੀੜੀ।
100 ਸਾਲ ਕੀੜੀ।
ਤੂੰ ਡਾਕਟਰ ਕੀ ਹੋਣਾ?
ਡਾਕਟਰ ਤਾਂ ਫਿਰ ਤੁਹਾਨੂੰ ਪਤਾ ਹੈ, ਡਾਕਟਰੀ ਤਾਂ ਫਿਰ ਲਾਈਨ 'ਚ ਮੈਂ ਪਹਿਲੇ ਦਿਨ ਤੋਂ ਮੇਰਾ ਸ਼ੌਂਕ ਸੀ ਨਾ, ਮੇਰਾ ਬਚਪਨ ਤੋਂ ਵੀ ਮੈਂ ਡਾਕਟਰ ਬਣਨਾ ਹੈ।
ਅੱਛਾ, ਡਾਕਟਰ ਡਾਕਟਰ ਖੇਡਦੇ ਹੁੰਦੇ ਸੀ।
ਹਾਂ ਹਾਂ, ਡਾਕਟਰ ਡਾਕਟਰ ਖੇਡਦੇ ਹੁੰਦੇ, ਉਹ ਆਹ ਨਾ ਸੀ ਉਦੋਂ ਥਰਮਾਮੀਟਰ ਜਿਹਾ ਰੱਖਦੇ ਹੁੰਦੇ ਐ ਲਾ ਕੇ ਜੀਭ ਥੱਲੇ, ਉਦੋਂ ਤਾਪ ਚੈੱਕ ਕਰਦੇ ਹੁੰਦੇ, ਤਾਪ।
ਹਾਂ ਹਾਂ। ਅੱਛਾ, ਤਾਪਮਾਨ, ਠੀਕ ਹੈ ਠੀਕ ਹੈ
ਹਾਂ, ਕਹਿੰਦੇ ਉਹ ਪਿੰਡਾਂ 'ਚ ਬੜਾ ਕਹਿੰਦਾ ਉਹ ਆ ਕੇ ਸ਼ਿਰਾ ਤਾਪ ਚੈੱਕ ਕਰੀ ਓਏ, ਆ ਸੂਆ ਲਾ ਦੇ ਇੱਕ।
ਠੀਕ ਹੈ।
ਸੂਏ ਬਾਰੇ ਸਮਝਦੇ ਹੋ?
ਹਾਂ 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 ਹਾਂ।
ਉਹ ਸੂਆ ਪਾਣੀ ਵਾਲਾ ਸੂਆ ਨਹੀਂ ਨਾ, ਬੋਰੀਆਂ ਸਿਉਣ ਵਾਲਾ ਸੂਆ ਉਹ ਨਹੀਂ, ਉਹ ਟੀਕਾ ਨੀ ਲਾਉਂਦੇ ਆ ਪਾਸੇ ਦੇ ਸੂਆ, ਉਹਨੂੰ ਸੂਆ ਕਹਿੰਦੇ ਹੁੰਦੇ ਸੀ।
ਅੱਛਾ, ਠੀਕ ਹੈ ਠੀਕ ਹੈ ਠੀਕ। ਹੋਰ ਕਿਹੜਾ?
ਡਾਕਟਰ ਤਾਂ ਕਿਹੜਾ ਹੀ ਹੈ।
ਹਾਂ, ਡਾਕਟਰ ਦਾ ਤੁਹਾਨੂੰ ਪਤਾ ਬੜਾ ਤਕੜਾ ਹੋਇਆ ਡਾਕਟਰ ਕਹਿੰਦੇ।
ਨੌਲੇਜ ਹੀ ਬੜੀ ਚੱਕੀ ਫਿਰਦੇ ਆ।
ਮੈਂ ਕਨੌਲੇਜ ਦਾ ਬਾਹਲੀ ਹੈ, ਬੰਦ ਗੱਲ ਹੀ ਛੱਡ ਦਿਓ।
ਕੁੱਟ ਕੁੱਟ ਕੇ ਭਰੀ ਹੋਈ ਹੈ, ਕਹਿੰਦੇ ਗਿੱਟਿਆਂ ਤੋਂ ਲੈ ਕੇ ਤਾਂ ਮੈਂ ਕਹਿੰਦਾ ਸਿਰ ਤੱਕ ਐ ਜਮਾ ਚਰੂੜਾ।
ਮਹਾ ਚਾਰ ਸਪੇਰੇ ਨਹੀਂ ਨਹੀਂ, ਗਿੱਟਿਆਂ 'ਚ ਹੀ ਰਹਿ ਗਈ ਨੌਲੇਜ ਦਾ, ਬਾਹਾਂ ਤਾਂ ਆਈ ਨਹੀਂ।
ਸਿਰ ਤੱਕ ਤਾਂ ਆਈ ਨਹੀਂ।
ਓਹੋ,
ਨੋ ਨੋ, ਜੇ ਸਿਰ ਤੇ ਕਰਾ ਜਾਂਦੀ ਫਿਰ ਤਾਂ ਦੁਨੀਆ ਫੇਰ ਕਰ ਦਿੰਦੇ ਆਪਾਂ।
ਫਿਰ ਟੀਕੇ ਨੂੰ ਦੁਆ ਕਰ ਦੇ।
ਹਾਂ, ਫਿਰ ਟੀਕੇ ਸੂਆ ਕਾਹਨੂੰ ਕਹਿੰਦੇ, ਇਹ ਵੀ ਗੱਲ ਸਿਆਣੀ ਹੈ।
ਸਹੀ ਹੈ।
ਡਾਕਟਰ ਸਾਹਿਬ, ਖੰਘ ਲਓ ਪਹਿਲਾਂ ਤੁਸੀਂ ਮਾੜਾ ਜਿਹਾ। ਹਾਂ, ਉਹ ਤੁਹਾਨੂੰ ਪਤਾ ਗਿੱਟੇ ਗੋਡੇ ਅੱਜ ਕੱਲ੍ਹ ਦੁਖਦੇ ਨੇ, ਅੱਜ ਕੱਲ੍ਹ ਦੇ ਜਵਾਕ ਕਿੱਥੇ, ਉਹ ਗੱਲ ਨਹੀਂ ਰਹੀ ਇਹ ਆਪਣੇ ਚ ਹੁੰਦੀ ਸੀਗੀ।
ਹੂੰ, ਖੰਘ। ਹੋਰ ਅੱਜ ਕੱਲ
ਡਾਕਟਰ ਸਾਹਿਬ, ਅੰਡਾ ਕੀ ਹੈ?
ਉਹ ਮੈਨੂੰ ਇਹ ਮੁਰਗੀ ਦਾ ਅੰਡਾ ਤਾਂ ਲੱਗਦਾ ਨਹੀਂ ਹੈਗਾ ਨਾ, ਇਹ ਬੱਤਖ ਦਾ ਵੀ ਹੈ ਨਹੀਂ।
ਕਾਹਦਾ ਅੰਡਾ ਹੈ ਫਿਰ ਇਹ? ਨਾ,
ਤੁਹਾਡੇ ਘਰੇ ਮੋਰ ਨਹੀਂ ਸੂਈ ਹੈ?
ਸਾਡੇ ਤਾਂ ਮੋਰ ਨਹੀਂ ਹੈ ਹੀ ਨਹੀਂ।
ਫਿਰ ਆਹ ਅੰਡਾ ਕਿੱਥੇ ਹੈ ਡਾਕਟਰ ਸਾਹਿਬ ਇਹਨਾਂ ਨੇ? ਇਹ ਡਾਕਟਰ ਸਾਹਿਬ ਜ਼ਰੂਰ ਕੋਈ ਨਾ ਕੋਈ ਕਾਰਸਤਾਨੀ ਕੀਤੀ ਹੈ।
ਪਤਾ ਨੀ, ਇਹ ਸਹੀ ਹੈ।
ਡਾਕਟਰ ਸਾਹਿਬ, ਦੇਖੋ ਭਲਾ, ਚੈੱਕ ਕਰੋ ਇਹਨੂੰ। ਇਹ ਭਾਰੀ ਵੀ ਖਾਸਾ ਹੈ ਹਨਾ।
ਇੰਨਾ ਭਾਰੀ ਤਾਂ ਹੁੰਦਾ ਨਹੀਂ ਇਹ।
ਹਾਂ ਡਾਕਟਰ ਸਾਹਿਬ, ਦੱਸੋ ਤਾਂ ਸਹੀ, ਅੰਡਾ ਕਾਹਦਾ ਹੈ ਇਹ?
ਚਿੜੀ ਦਾ ਅੰਡਾ ਤਾਂ ਨਹੀਂ ਹੈਗਾ?
ਡਾਕਟਰ ਸਾਹਿਬ, ਚਿੜੀ ਇਹ ਤੋਂ ਛੋਟੀ ਹੁੰਦੀ ਹੈ।
ਓਹੋ,
ਆ ਦੇਊਗਾ ਇਹ ਕੱਟੀ ਜਾਂ ਵੱਛੀ ਦਾ ਅੰਡਾ ਹੈ।
ਬਸ ਠੀਕ ਹੈ ਫਿਰ ਤਾਂ ਵੱਛੀ ਦਾ ਹੋਣਾ ਫਿਰ, ਵੱਛੀ ਦਾ
ਹਾਂ ਹਾਂ, ਵੱਛੀ ਦਾ ਹੋਊ, ਕੱਟੀ ਜਾਂ ਵੱਛੀ ਦਾ। ਤੇ ਰੱਖੋ ਤੋਂ ਬਸ, ਰਹਿਣ ਤੋਂ ਛੱਡੋ ਪਰੇ।
ਰੱਖ ਦੋ ਇਹਨੂੰ।
ਤੁਹਾਡੇ ਘਰੇ ਕੱਟੀਆਂ ਵੱਛੀਆਂ ਹੈਗੀਆਂ ਨੇ, ਜ਼ਰੂਰ ਕੋਈ ਅੰਡਾ ਦਿੱਤਾ ਹੋਣਾ, ਤੁਸੀਂ ਦੱਸਦੇ ਨਹੀਂ ਹੈਗੇ। ਇਹ ਜਾਣ ਕੇ ਨਹੀਂ ਗੱਲ ਕਰਦੇ ਆਪਣੇ ਕੋਲੇ, ਇਹ ਗੱਲ ਲੁਕਾਉਂਦੇ ਨੇ ਆਪਾਂ ਤੋਂ।
ਹੂੰ, ਸਹੀ ਗੱਲ ਹੈ, ਸਹੀ ਹੈ।
ਹਾਂ, ਅੱਛਾ, ਮੈਂ ਕੀ ਗੱਲ ਕਰਦਾ ਸੀਗਾ? ਇੱਕ ਮਿੰਟ, ਕਰ ਦਿਓ, ਕਰ ਦਿਓ, ਕਰ ਦਿਓ।
ਆਹ ਕੀ ਕਰਦੇ ਹੋ ਡਾਕਟਰ ਸਾਹਿਬ?
ਡਾਕਟਰ ਸਾਹਿਬ, ਪਹਿਲਾਂ ਗੱਲ ਤਾਂ ਕਰਕੇ ਹਟੇ ਸੀ ਵੀ ਜਿਹੜਾ ਲਾਵੇ Zarda 100
ਅੱਛਾ, 100 ਸਾਲ
100 ਸਾਲ।
ਸਾਲ ਨਹੀਂ ਮਰਦਾ।
ਨਹੀਂ ਮਰਦਾ। ਠੀਕ ਹੈ ਠੀਕ ਹੈ।
ਮੈਂ ਡਾਕਟਰ ਸਾਹਿਬ ਤੁਸੀਂ ਗੱਲ ਭੁੱਲ ਗਏ।
ਗੱਲ ਹੀ ਨਹੀਂ ਆ ਰਹੀ, ਗੱਲ ਹੀ ਨਹੀਂ ਹੋ ਰਹੀ।
ਡਾਕਟਰ ਸਾਹਿਬ, ਸਕ੍ਰਿਪਟ ਹੀ ਹੈਗੀ ਆਪਣੇ ਕੋਲ।
ਆਊਟ ਆਊਟ ਆਫ syllabus, out of ਹੋ ਗਿਆ।
ਐਡੇ ਤਗੜੇ ਆਪਾਂ ਕਲਾਕਾਰ ਨਹੀਂ ਹੈਗੇ ਲੋਕ ਦੇਖੀ।
ਹੋਰ
ਮੈਨੂੰ ਪਤਾ ਨਹੀਂ, ਗੱਲ ਭੁੱਲ ਗਿਆ ਵਾ ਗੱਲ। ਚਲੋ,
ਡਾਕਟਰ ਸਾਹਿਬ, ਤੁਸੀਂ ਸਮਾਜ ਨੂੰ ਕਿਵੇਂ ਦੇਖਦੇ ਹੋ ਅੱਜ ਕੱਲ੍ਹ?
ਸਮਾਜ ਨੂੰ ਡਾਕਟਰ ਸਾਹਿਬ ਗੱਲ ਇਹ ਹੈ ਵੀ ਜਿਹੜੀ ਇਹ ਐਨਕ ਹੈ ਇਹਦੇ ਨਾਲ ਨਹੀਂ, ਪਹਿਲਾਂ ਤਾਂ ਮੇਰੇ ਲੱਗੀ ਸੀਗੀ ਅੱਧੇ ਨੰਬਰ ਦੀ ਐਨਕ, ਫਿਰ ਉਹਦੇ ਨਾਲ ਦੇਖਦਾ ਸੀ, ਫਿਰ ਹੌਲੀ ਹੌਲੀ ਨਿਗਾਹ ਘਟਦੀ ਗਈ, ਫਿਰ ਮੈਂ ਇੱਕ ਨੰਬਰ ਦੀ ਐਨਕ ਨਾਲ ਦੇਖਣ ਲੱਗ ਗਿਆ।
ਹੂੰ। ਓਹੋ, ਨਹੀਂ
ਉਹ ਗੱਲ ਸਮਝੋ ਤਾਂ ਸਹੀ, ਫਿਰ ਹੌਲੀ ਹੌਲੀ ਹੋਰ ਘਟ ਗਈ, ਫਿਰ ਡੇਢ ਹੋ ਗਈ, ਹੁਣ 2 ਨੰਬਰ ਐਨਕ ਨਾਲ ਮੈਂ ਚੰਗੀ ਤਰ੍ਹਾਂ ਸਾਰੇ ਸਮਾਜ ਨੂੰ ਦੇਖਦਾ।
ਨਹੀਂ ਨਹੀਂ ਡਾਕਟਰ ਸਾਹਿਬ, ਮੈਂ ਉਹ ਗੱਲ ਨਹੀਂ ਕਰਦਾ। ਮੈਂ ਇਹ ਕਹਿ ਰਿਹਾ ਜਿਵੇਂ ਅੱਜ ਕੱਲ੍ਹ ਦਾ ਸਮਾਜ ਹੋਇਆ ਪਿਆ, ਉਹ ਸਮਾਜ ਨੂੰ ਤੁਸੀਂ ਕਿਵੇਂ ਦੇਖਦੇ
ਸਮਾਜ ਨੂੰ ਜਿਵੇਂ ਦੁਨੀਆ ਦੇਖਦੀ ਹੋਵੇ ਮੈਂ ਦੇਖਦਾ, ਹੋਰ ਮੇਰੇ ਕਿਹੜਾ ਚਾਰ ਅੱਖਾਂ ਲੱਗੀਆਂ ਨੇ।
ਹੋ? ਓਹੋ।
ਉਹ ਹੋਰ ਡਾਕਟਰ ਸਾਹਿਬ ਤੁਸੀਂ ਸਵਾਲ ਸਿੱਧਾ ਕਰੋ, ਮੈਂ ਸਵਾਲ ਜਵਾਬ ਹੀ ਫੇਰ ਦੇਊਂਗਾ।
ਇਹ ਐ ਹੋਇਆ, ਨਜ਼ਰੀਆ ਕੀ ਹੈ ਤੁਹਾਡਾ?
ਹੂੰ।
ਨਜ਼ਰੀਆ ਮੇਰਾ ਨਜ਼ਰੀਆ ਨਜ਼ਰੀਆ ਹੈ, ਜਿਹੜੇ ਨਜ਼ਰੀਏ ਨਾਲ ਲੋਕ ਦੇਖਦੇ ਨੇ ਉਸੇ ਨਜ਼ਰੀਏ ਨਾਲ ਮੈਂ ਦੇਖਦਾ,
ਲੋਕ ਤਾਂ ਬਹੁਤ ਗਲਤ ਨਜ਼ਰੀਏ ਨਾਲ ਦੇਖਦੇ ਆ।
ਤੇ ਮੈਂ ਤੁਹਾਨੂੰ ਗਲਤ ਲੱਗਦਾ?
ਨਹੀਂ, ਗਲਤ ਤਾਂ ਨਹੀਂ ਲੱਗਦੇ।
ਨਹੀਂ, ਮੈਂ ਤਾਂ ਨਹੀਂ ਕਿਹਾ।
ਡਾਕਟਰ ਸਾਹਿਬ ਦੇਖੋ, ਗੱਲ ਕਹਿ ਰਹੇ ਨੇ, ਗਲਤ ਕਹਿ ਰਹੇ ਨੇ, ਇਹਨਾਂ ਬਾਰੇ ਗੱਲ ਸ਼ੋਭਾ ਨਹੀਂ ਦਿੰਦੀ ਇਹ ਗੱਲ।
ਨਹੀਂ ਨਹੀਂ ਡਾਕਟਰ ਸਾਹਿਬ, ਗਲਤ ਨਹੀਂ ਕਿਹਾ ਤੁਹਾਨੂੰ।
ਨਹੀਂ ਨਹੀਂ ਡਾਕਟਰ ਸਾਹਿਬ, ਗਲਤ ਨਹੀਂ ਕਹਿ ਰਹੇ, ਗਲਤ ਨਹੀਂ।
ਨਹੀਂ ਨਹੀਂ, ਦੇਖੋ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀ ਇਹ ਗੱਲ ਇਹ, ਠੀਕ ਹੈ
ਨਹੀਂ, ਗੁੱਸਾ ਨਹੀਂ, ਗੁੱਸਾ।
ਡਾਕਟਰ ਸਾਹਿਬ, ਲੋਕ ਗਲਤ ਹੈ।
ਨਾ? ਹਾਂ, ਇਹ ਹੋ ਸਕਦਾ ਲੋਕ ਗਲਤ ਹੈ, ਇਹ ਮੈਂ ਮੰਨ ਲੈਣਾ।
ਲੋਕ ਗਲਤ, ਹਾਂ, ਲੋਕ ਗਲਤ, ਆਪਾਂ ਗਲਤ ਨਹੀਂ ਹੈਗੇ।
ਹਾਂ, ਲੋਕ ਗਲਤ ਹੈ, ਆਪਾਂ ਮੈਂ ਇਹ ਗਲਤ ਹੋ ਹੀ ਨਹੀਂ ਸਕਦਾ ਕਦੇ ਵੀ। ਮੈਂ ਤਾਂ ਜਿਹੜੀ ਗੱਲ ਕਹੂੰ ਸਹੀ ਕਹੂੰ।
ਠੀਕ ਹੈ ਡਾਕਟਰ।
ਹਾਂ,
ਠੀਕ ਹੈ, ਠੀਕ। ਡਾਕਟਰ ਸਾਹਿਬ, ਭੂਰੇ ਬਾਰੇ ਤੁਹਾਡਾ ਕੀ ਖਿਆਲ ਹੈ?
ਪੂਰਾ ਦੇਖੋ, ਗੱਲ ਇੰਨੀ ਹੈ ਵੀ ਠੰਡ ਹੋ ਗਈ ਬਾਹਲੀ ਜ਼ਿਆਦੇ। ਆਹ ਦੇਖੋ ਮੈਂ ਲੈ ਕੇ ਆਇਆ ਪੂਰਾ ਆਪਦਾ, ਠੀਕ ਹੈ ਨਾ, ਵੀ ਲੈਣਾ ਚਾਹੀਦਾ, ਤੁਹਾਨੂੰ ਵੀ ਲੈਣਾ ਚਾਹੀਦਾ। ਦੇਖੋ ਇਹਨਾਂ ਦੇ ਹਲਕਾ ਜਿਹਾ ਪਾਇਆ ਹੋਇਆ, ਤੇ ਜੇ ਭੂਰਾ ਲੈਂਦੇ ਤਾਂ ਹੋ ਸਕਦਾ ਠੰਡ ਨਾ ਲੱਗਦੀ। ਤੇ ਤੁਸੀਂ ਵੀ ਆਹ ਪਤਲਾ ਜਿਹਾ ਕੱਪੜਾ ਲੈ ਰੱਖਿਆ, ਤੁਸੀਂ ਵੀ ਭੂਰਾ ਲਿਆ ਕਰੋ ਤਾਂ ਠੰਡ ਤੋਂ ਬਚਤ ਰਹਿ ਸਕੇ।
ਉਹ ਨਹੀਂ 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 ਡਾਕਟਰ ਸਾਹਿਬ, ਮੈਂ ਉਹ ਭੂਰੇ ਦੀ ਗੱਲ ਨਹੀਂ ਕਰਦਾ, ਮੈਂ ਜਿਹੜਾ ਰੰਗੜਾਂ ਦਾ ਭੂਰਾ ਸੀ ਉਹਦੇ ਬਾਰੇ ਗੱਲ ਕਰਦਾ।
ਓ ਹੋ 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 ਹੋ, ਡਾਕਟਰ ਸਾਹਿਬ ਕੀ ਗੱਲ ਕਰਤੀ। ਉਹ ਭੂਰੇ ਨੇ ਜਿੱਥੇ ਮਰਜ਼ੀ ਦੇਖ ਲਓ ਛਿੱਤਰ ਹੀ ਖਾਦੇ ਨੇ।
ਕਿਉਂ?
ਉਹ ਸੱਥ ਚ ਵਗ ਗਿਆ ਤਾਂ ਛਿੱਤਰ ਖਾ ਲਏ, ਉਹ ਗੁਰਦੁਆਰੇ ਵਗ ਗਿਆ ਤਾਂ ਛਿੱਤਰ ਖਾ ਲਏ, ਪਾਣੀ ਵੱਢਣ ਵਗ ਗਿਆ ਕਦੇ 5 ਮਿੰਟ ਪਹਿਲਾਂ ਵੱਢ ਲਏ, ਕਦੇ ਲੇਟ ਹੋ ਗਿਆ, ਉੱਥੇ ਵੀ ਉਹਨੇ ਛਿੱਤਰ ਖਾਦੇ ਨੇ। ਉਹ ਮੈਂ ਕਹਿੰਦਾ ਡਾਕਟਰ ਸਾਹਿਬ ਭੂਰੇ ਨੇ ਨਾ ਜਿੱਥੇ ਮਰਜ਼ੀ ਗਿਆ ਛਿੱਤਰ ਹੀ ਖਾਦੇ ਨੇ। ਕੇਰਾ ਉਹ ਮੱਝਾਂ ਦੀ ਮੰਡੀ ਤੇ ਵਗ ਗਿਆ।
ਅੱਛਾ।
ਹਾਂ, ਤੁਹਾਨੂੰ ਦੱਸਦਾ ਗੱਲ,
ਅੱਛਾ।
ਹੂੰ।
ਮੱਝਾਂ ਦੀ ਮੰਡੀ ਤੇ ਜਾ ਕੇ ਐਡੀ ਸੋਹਣੀ ਮੱਝ ਖੜੀ, ਉਹਨੂੰ ਬੋਲਦਾ ਆਹ ਕਟੜੀ ਦਾ ਕੀ ਲੈਣਾ ਹੈ? ਉਹਨੇ ਮਾਰਿਆ ਥਾਪੜਾ ਕੰਨ ਤੇ ਆ ਕੀ ਫਿਰ ਜਿਹੜਾ ਤੜਕੇ ਘਰੇ ਖਾ ਕੇ ਗਏ ਸਭ ਕੁਝ ਬਾਹਰ।
ਅੱਛਾ। ਹਾਂ। ਓਹੋ, ਅੱਛਾ ਜੀ।
ਮੈਂ ਜਮਾ ਉਹ ਲੱਜਦੀ ਲਿਆਤੀ। ਹਾਂ, ਉਦੋਂ ਬਾਅਦ ਤੁਰਿਆ ਗਿਆ ਤੁਰਿਆ ਗਿਆ, ਦੇਖਿਆ ਤਾਂ ਹੈ ਨਾ ਵੀ ਕੀ ਖੜਾ ਮੂਹਰੇ।
ਹੂੰ ਹੂੰ ਹੂੰ।
ਕਹਿੰਦਾ ਵੀ ਝੋਟੀ ਦਾ ਕੀ ਲੈਣਾ ਹੈ?
ਹਾਂ।
ਉਹ ਕਹਿੰਦਾ ਦੇਖ ਲੈ ਤੇਰਾ ਭਣੋਈਆ ਕਿਸਾਨ ਹੈ।
ਅੱਛਾ।
ਹਾਂ, ਤੁਹਾਨੂੰ ਦੱਸਿਆ ਤਾਂ ਹੈਗਾ ਵੀ ਭੂਰੇ
ਹੋ ਹੋ।
ਫਿਰ ਤਾਂ ਛੁੱਟੀ ਕਰ।
ਨੇ ਛਿੱਤਰ ਹੀ ਖਾਧੇ ਨੇ।
ਅੱਖਾਂ ਦੀ ਰੋਸ਼ਨੀ ਖਰਾਬ ਲੱਗਦੀ ਸੀ ਫਿਰ ਤਾਂ ਉਹਦੀ।
ਅੱਖਾਂ ਦੀ ਰੋਸ਼ਨੀ ਕਾਹਨੂੰ, ਉਹਦੇ ਨੀਤ ਹੀ ਖਰਾਬ ਸੀ, ਲੱਛਣ ਵੀ ਖਰਾਬ ਸੀ।
ਓਹੋ, ਠੀਕ ਹੈ।
ਡਾਕਟਰ ਸਾਹਿਬ, ਉਹਨੇ ਤਾਂ ਮੈਂ ਕਹਿੰਦਾ ਵੀ ਗੱਲ ਹੀ ਛੱਡ ਦਿਓ। ਇੱਕ ਵਾਰੀ ਦੀ ਗੱਲ ਹੈ, ਉਹ ਕਹਿੰਦੇ ਵੀ ਚਾਨਣ ਸਿੰਘ ਨੇ ਕਹਿੰਦੇ ਵੀ ਪਾਣੀ ਵੱਢਣਾ ਸੀਗਾ।
ਹੂੰ। ਹਾਂ।
ਚਾਨਣ ਸਿੰਘ ਕਹਿੰਦਾ ਵੀ ਭਾਈ ਤੂੰ ਮੈਨੂੰ ਦੱਸ ਦੀਂ। ਚਾਨਣ ਸਿੰਘ ਵਿਚਾਰਾ ਅਨਪੜ੍ਹ ਸੀ, ਪੂਰਾ ਮਾੜਾ ਮੋਟਾ ਦੋ ਚਾਰ ਪੜ੍ਹਿਆ ਸੀ, ਅੱਖਰ ਉੱਖਰ ਠਾ ਲੈਂਦਾ ਸੀ, ਆਹ ਘੜੀ ਘੁੜੀ ਦੇਖ ਲੈਂਦਾ ਸੀ।
ਹਾਂ। ਅੱਛਾ।
ਉਹ ਕਹਿੰਦਾ ਵੀ ਤੂੰ ਐਂ ਦੱਸ ਦੀਂ ਭਾਈ ਮੈਨੂੰ, ਜਦੋਂ ਟਾਈਮ ਹੋ ਗਿਆ ਤੂੰ ਮੈਨੂੰ ਦੱਸ ਦੀਂ, ਮੈਂ ਪਾਣੀ ਵੱਢ ਲੂੰ।
ਹਾਂ।
ਪਾਣੀ ਦੀ ਵਾਰੀ ਸੀ ਚਾਨਣ ਸਿਉਂ ਦੀ ਭਾਈ 3:30 ਵਜੇ ਤੜਕੇ।
ਅੱਛਾ।
ਹਾਂ, ਹੁਣ ਤੜਕੇ ਤੁਹਾਨੂੰ ਪਤਾ 3:30 ਵਜੇ ਹਨੇਰਾ ਹੁੰਦਾ ਹੈ।
ਹਾਂ। ਹਨੇਰਾ ਹੁੰਦਾ, ਹਾਂ।
ਉਹ ਵਗ ਗਿਆ। ਗਿਆ ਜਦੋਂ ਉਹ ਕਹਿੰਦਾ ਵੀ ਐਂ ਕਰਕੇ ਭੂਰਿਆ ਫਿਰ ਉਹਨੂੰ ਦੱਸ ਦੀਂ। ਕਹਿੰਦਾ ਹਾਂ ਮੈਂ ਦੱਸ ਦੂੰ।
ਹਾਂ।
4:30 ਹੋ ਗਏ, ਘੰਟਾ ਟੱਪ ਗਿਆ ਵਾਰੀ ਦਾ।
ਅੱਛਾ।
ਆ ਕੇ ਉਹਨੂੰ ਬੋਲਦਾ, ਕਹਿੰਦਾ ਚਾਨਣਾ ਤੂੰ ਪਾਣੀ ਨਹੀਂ ਵੱਢਿਆ।
ਹਾਂ।
ਉਹ ਕਹਿੰਦਾ ਬਈ ਮੈਨੂੰ ਤੂੰ ਦੱਸੇਗਾ ਫੇਰ ਹੀ ਵੱਢੂੰ। ਕਹਿੰਦਾ ਮੈਂ ਤੈਨੂੰ ਉਹ ਉੱਥੋਂ ਹੱਥ ਖੜਾ ਤਾਂ ਕੀਤਾ ਸੀ।
ਹਾਂ। ਅੱਛਾ।
ਤੁਸੀਂ ਮੈਨੂੰ ਐ ਦੱਸੋ ਭਲਾ ਵੀ ਹਨੇਰੇ 'ਚ ਹੱਥ ਖੜਾ ਕਿਵੇਂ ਦੀਦਾ?
ਹਨੇਰੇ 'ਚ ਹੱਥ ਖੜਾ, ਹਾਂ ਸਹੀ ਗੱਲ ਆ ਫਿਰ, ਹਨੇਰੇ 'ਚ ਕਿਹੜਾ ਪਤਾ ਲੱਗਦਾ।
ਹਨੇਰੇ 'ਚ ਤੂੰ ਬੋਲ ਮਾਰ ਦੇ ਭਾਈ ਤੇਰਾ ਪਾਣੀ ਦਾ ਟਾਈਮ ਹੋ ਗਿਆ।
ਹਾਂ। ਹਾਂ।
ਉਦੋਂ ਚਾਨਣ ਨੇ ਸਿੱਟ ਲਿਆ ਫਿਰ ਫੜ ਕੇ।
ਅੱਛਾ।
ਕਹਿੰਦਾ ਘੰਟਾ ਟੱਪ ਗਿਆ, ਉਹਨੇ ਘੰਟਾ ਹੋਰੇ ਤੇ ਲਾਤਾ।
ਓਹ ਅੱਛਾ।
ਪੂਰੀ ਫੁੱਲ ਦੁੱਕੀ ਪਾਇਆ, ਕਹਿੰਦਾ ਧੁੜਕੀ ਕੱਢਤੀ, ਜਮਾ ਛਿੱਲਤਾ।
ਪੂਰਾ ਮੰਡਿਆ ਫਿਰ ਤਾਂ।
ਮਾਂ ਟੇਢੇ ਵਿੰਗਾ ਜਿਹਾ ਹੁੰਦਾ ਤੁਰਿਆ। ਮੈਂ ਪੂਰਾ ਕੀ ਹੋ ਗਿਆ? ਕਹਿੰਦਾ ਕੁਛ ਨਹੀਂ ਬਈ, ਇਹ ਤਾਂ ਹੱਥ ਖੜੇ ਦੀ ਨਿਸ਼ਾਨੀ ਹੈ।
ਆਏ। ਓਹ, ਬਹੁਤ ਮਾੜੀ ਹੋਈ ਫਿਰ ਤਾਂ।
ਮੈਂ ਕਹਿੰਦਾ ਮਾੜੀ, ਮੈਂ ਕਹਿੰਦਾ ਬਹੁਤ ਜ਼ਿਆਦਾ ਮਾੜੀ ਹੋਈ। ਮਾੜੀ ਤੋਂ ਯਾਦ ਆ ਗਿਆ ਕਿਹੜਾ ਭਾਈ ਅਸੀਂ ਮਾੜੀ ਵਾਗੇ।
ਹੂੰ।
ਮਾੜੀ ਪਿੰਡ ਨਹੀਂ ਹੈਗਾ?
ਹਾਂ ਹਾਂ, ਹੈਗਾ ਹੈਗਾ ਹੈਗਾ।
ਹਾਂ, ਮਾੜੀ ਵਾਗੇ।
ਕਿੱਧਰ ਜੇ ਪੈ ਜਾਂਦਾ ਇਹ?
ਮੈਨੂੰ ਵੀ ਘੱਟ ਹੀ ਪਤਾ ਹੈ, ਮੈਂ ਤਾਂ ਆਪ ਕਿਸੇ ਦੇ ਨਾਲ ਗਿਆ ਸੀ।
ਠੀਕ ਹੈ। ਠੀਕ ਹੈ।
ਹਾਂ, ਉੱਥੇ ਜਾ ਕੇ ਭਾਈ ਬੁੜੀ ਬੈਠੀ ਸੀ
ਹਾਂ।
ਉਹ ਆਪਣੇ ਸਹਾਰੇ ਜੇ ਕੋਲੇ।
ਹੂੰ।
ਉਹਨੂੰ ਜੈਲਾ ਬੋਲ ਲਗਾ ਕੇ ਕਹਿੰਦਾ ਮਾੜੀ ਹੈ।
ਹਾਂ।
ਉਹਨੇ ਸਿੱਟ ਲਿਆ ਫੜ ਕੇ, ਦੇ ਤੇਰੇ ਦੀ ਲੈ ਤੇਰੇ ਦੀ, ਦੇ ਪਾਥੀ, ਦੇ ਚੱਪਲ, ਦੇ ਮਾਂਜਾ, ਸੁੱਟ ਲਿਆ ਭਾਈ ਜੈਲਾ।
ਹਾਂ। ਜਿਹੜਾ ਕੋਈ ਹੱਥ ਚ ਆਇਆ ਉਹੀ ਭਰਾ।
ਮੈਂ ਕਹਿੰਦਾ ਜੈਲੇ ਦੇ ਕੁਛ ਵੀ ਆ ਗਿਆ, ਜੈਲਾ ਸੁੱਟ ਲਿਆ।
ਉਹ।
ਜੈਲਾ ਬਹੁਤ ਕੁੱਟਿਆ।
ਹਾਂ।
ਉਹ ਕਹਿੰਦੀ ਨਪੁੱਤਿਆਂ ਦੇ ਤੈਨੂੰ ਮਾੜੀ ਦੀ ਨਹੀਂ ਆ ਮੈਂ।
ਅੱਛਾ।
ਕਹਿੰਦੀ ਸਾਰਾ ਤੇਰਾ ਕਹਿੰਦੀ ਖਾਧਾ ਪੀਤਾ ਕੱਢਤਾ, ਹਲੇ ਮੈਂ ਮਾੜੀ ਐ।
ਹਾਂ, ਇਹ ਮਾੜੀ ਹੈ। ਹੂੰ,
ਠੀਕ ਹੈ।
ਗੱਲ ਸੋਚਣ ਵਾਲੀ ਐ ਵੀ ਉਹ ਚੰਗੀ ਸੀ ਬੁੜੀ ਜੇ ਤਾਂ ਕਰਕੇ ਉਹ ਕਰਿਆ, ਉਹਨੂੰ ਮਾੜੀ ਕਹਿਣ ਲੱਗ ਗਿਆ ਲੈ।
ਠੀਕ ਹੈ। ਹੂੰ। ਹੂੰ। ਮਾੜੀ ਹੈ।
ਉਹ ਫਿਰ ਉਹਨੂੰ ਮੈਂ ਸਮਝਾਇਆ, ਮੈਂ ਕਿਹਾ ਨਹੀਂ ਬੇਬੇ, ਐ ਪੁੱਛਦਾ ਸੀ ਪਿੰਡ ਇਹ ਮਾੜੀ ਐ।
ਹਾਂ।
ਉਹ ਕਹਿੰਦੀ ਨਪੁੱਤਿਆ ਐ ਪੁੱਛ, ਮੈਂ ਕਿਤੇ ਮੈਨੂੰ ਕਹਿੰਦਾ ਮਾੜੀ ਐ।
ਓ ਹੋ ਹੋ, ਪੁੱਛਣ ਦਾ ਤਰੀਕਾ ਗਲਤ ਹੋ ਗਿਆ।
ਉਹ ਬਸ ਯਾਰ ਬੰਦੇ ਨਾ ਕਈ ਤਾਂ ਬੰਦਿਆਂ ਦੀ ਕਹਿੰਦੇ ਇਹ ਇੱਕ ਗੱਲ ਡਾਕਟਰ ਸਾਹਿਬ ਤੁਹਾਨੂੰ ਮੈਂ ਦੱਸਦਾ ਗੱਲ ਵੀ ਕਹਿੰਦੇ ਆਪਣੀ ਜੀਭ ਦੇ ਵਿੱਚ ਹੱਡੀ ਤਾਂ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਜ਼ਰੂਰ ਦਿੰਦੀ ਹੈ।
ਹੂੰ। ਹਾਂ, ਸਹੀ ਹੈ। ਹਾਂ, ਉਹੀ ਗੱਲ ਹੋ ਗਈ ਫਿਰ।
ਪਰ ਉਹੀ ਤਾਂ ਗੱਲ ਹੈ ਨਾ, ਸਿਆਣੇ ਬੰਦਿਆਂ ਜਿਹੜੀ ਕਹਾਵਤਾਂ ਨੇ ਉਹ ਐਵੇਂ ਨਹੀਂ ਬਣੀਆਂ।
ਹੋਰ ਕੋਈ ਬਣੀ ਡਾਕਟਰ ਸਾਹਿਬ?
ਇਹ ਮੈਨੂੰ ਵੀ ਨਹੀਂ ਪਤਾ ਕਿਵੇਂ ਬਣੀਆਂ ਨੇ।
ਨਹੀਂ, ਵਧੀਆ ਗੱਲ ਕੀਤੀ ਆ ਤੁਸੀਂ, ਬਹੁਤ ਚੰਗੀ ਗੱਲ ਕੀਤੀ, ਵਿਕਾਸ ਬਹੁਤ ਸੋਹਣਾ ਕਰਦਾ।
ਮੈਂ ਗੱਲ ਹੀ ਵਧੀਆ ਕਰਦਾ ਮੈਂ।
ਸਹੀ ਗੱਲ।
ਹਾਂ, ਜਵਾਬ ਤਾਂ ਮੈਂ ਜਮਾ ਟਕਾ ਟਕਾ ਕੇ ਦਿੰਨਾ, ਪਰ ਤੁਹਾਨੂੰ ਪਤਾ ਕਈ ਵਾਰੀ ਜਵਾਬ ਔੜਦਾ ਨਹੀਂ ਨਾ।
ਹੂੰ। ਇਹ ਨੇਰੇ ਚ ਐਨਕਾਂ ਕਾਹਤੋਂ ਲਾਈਆਂ ਜੀ ਤੁਸੀਂ?
ਅੱਛਾ, ਹਨੇਰੇ ਚ ਐਨਕਾਂ ਕਈ ਵਾਰੀ ਹੁਣ ਮੰਨ ਕੇ ਚੱਲ ਵੀ ਜਿਹੜਾ ਚੰਦ ਹੈ, ਚੰਦ ਜਦੋਂ ਰਾਤ ਨੂੰ ਚੜ੍ਹਦਾ, ਸੂਰਜ ਤਾਂ ਦਿਨੇ ਹੁੰਦਾ ਨਾ, ਸੂਰਜ ਤੋਂ ਜਦੋਂ ਉਹ ਆਉਂਦੀਆਂ ਨੇ, ਚਾਨਣ ਆਉਂਦਾ, ਤਾਂ ਅੱਖਾਂ ਖਰਾਬ ਹੋ ਜਾਂਦੀਆਂ ਨੇ।
ਹਾਂ। ਹੂੰ। ਹੂੰ। ਹਾਂ, ਹੁੰਦਾ। ਹੂੰ। ਹਾਂ।
ਹੁਣ ਜਦੋਂ ਚੰਦ ਦੀ ਜਿਹੜੀ ਰੋਸ਼ਨੀ ਹੈ ਸਿੱਧੀ ਅੱਖਾਂ ਤੇ ਪੈਂਦੀ ਹੈ, ਉਹਦੇ ਨਾਲ ਅੱਖਾਂ ਦੇ ਉੱਤੇ ਐਡਾ ਜ਼ਿਆਦਾ ਮਾੜਾ ਪ੍ਰਭਾਵ ਪੈ ਸਕਦਾ ਹੈ ਵੀ ਆਪਾਂ ਅੱਖਾਂ ਤੋਂ ਜਿਹੜਾ ਵੀ ਨਿਗਾਹ ਘਟ ਸਕਦੀ ਹੈ।
ਅੱਛਾ। ਅੱਛਾ, ਤਾਂ ਹੀ ਸਵੇਰੇ ਗਿੱਡਾਂ ਆਉਂਦੀਆਂ ਨੇ ਆਪਣੇ ਕੋਲ।
ਹਾਂ, ਜਿਹੜੀਆਂ ਗਿੱਡਾਂ ਆਉਂਦੀਆਂ ਸਵੇਰੇ ਇਸੇ ਕਰਕੇ ਆਉਂਦੀਆਂ ਨੇ। ਤੇ ਮੈਂ ਤਾਂ ਕਰਕੇ ਰਾਤ ਨੂੰ ਮੈਂ ਕਾਲੀਆਂ ਐਨਕਾਂ ਲਾ ਕੇ ਰੱਖਦਾ ਵੀ ਜਦੋਂ ਮੈਂ ਚੰਦ ਦੀ ਚਾਨਣੀ ਦੇ ਵਿੱਚ ਇੱਧਰ ਉੱਧਰ ਘੁੰਮਣਾ ਹੋਵੇ ਤਾਂ ਅੱਖਾਂ ਦੇ ਵਿੱਚ ਰੋਸ਼ਨੀ ਨਾ ਪਵੇ।
ਠੀਕ ਹੈ। ਹਾਂ, ਠੀਕ ਹੈ। ਕਈ ਵਾਰ ਫਿਰ ਚੰਦ ਆਪਣਾ ਚੜ੍ਹਦਾ ਵੀ ਨਹੀਂ ਹੁੰਦਾ ਉਦੋਂ ਫਿਰ?
ਉਦੋਂ ਉਹ ਫਿਰ ਕਹਿੰਦੇ ਨੇ ਤੇ ਸਿਆਣਿਆਂ ਦੀ ਕਹਾਵਤ, ਬੁੜੀਆਂ ਨਹੀਂ ਕਹਿੰਦੀਆਂ ਹੁੰਦੀਆਂ, ਉਹ ਚੜਾਤਾ ਭਾਈ ਚੰਦ, ਜਿੱਦੇ ਕੋਈ ਮੇਰੇ ਵਰਗਾ ਚੜਾ ਆਉਂਦਾ ਉਹ ਤਾਂ ਚੜ ਜਾਂਦਾ, ਨਹੀਂ ਚੜਦਾ ਨਹੀਂ।
ਹਾਂ। ਅੱਛਾ। ਠੀਕ ਹੈ, ਠੀਕ ਹੈ। ਆਹ ਗੱਲ ਵੀ ਬਹੁਤ ਚੰਗੀ ਕੀਤੀ ਹੈ ਤੁਸੀਂ।
ਆਹ ਗੱਲ ਹਾਂ ਸੋਚਣ ਵਾਲੀ ਗੱਲ ਹੈ ਨਾ ਇਹ।
ਹੂੰ। ਨਹੀਂ, ਨੌਲੇਜ ਬਹੁਤ ਹੈ ਤੁਹਾਡੇ ਕੋਲ ਜੀ।
ਉਹ ਨੌਲੇਜ ਤਾਂ ਮੈਂ ਬਹੁਤ ਰੱਖਦਾ, ਪਰ ਕਿਸੇ ਨੂੰ ਦੱਸਿਆ ਨਹੀਂ ਕਿਸੇ ਨੂੰ।
ਹੂੰ।
ਡਾਕਟਰ ਸਾਹਿਬ ਵੀਡੀਓ।
ਦੱਸਿਓ ਵੀ ਨਾ ਕਿਸੇ ਨੂੰ।
ਡਾਕਟਰ ਸਾਹਿਬ, ਖੇਤੀਬਾੜੀ ਬਾਰੇ ਕੀ ਵਿਚਾਰ ਆਪਣਾ?
ਖੇਤੀਬਾੜੀ ਯੂਨੀਵਰਸਿਟੀ ਬਹੁਤ ਵਧੀਆ ਯੂਨੀਵਰਸਿਟੀ ਹੈ, ਲੋਕਾਂ ਨੂੰ ਖੇਤੀਬਾੜੀ ਬਾਰੇ ਜਾਣਕਾਰੀ ਦਿੰਦੀ ਹੈ, ਵਧੀਆ ਵਧੀਆ ਬੀਜ ਮੁਹੱਈਆ ਕਰਾਉਂਦੀ ਹੈ। ਪਰ ਮੈਂ ਜਿੰਨੇ ਵਾਰੀ ਵੀ ਖੇਤੀਬਾੜੀ ਯੂਨੀਵਰਸਿਟੀ ਤੋਂ ਕਿੱਟ ਲੈ ਕੇ ਆਇਆ ਖੇਤੀ ਵਧੀਆ ਬੀਆਂ ਬੂਆਂ ਦੀ, ਸਬਜ਼ੀਆਂ ਸੁਬਜ਼ੀਆਂ ਦੀ, ਕਦੇ ਵੀ ਹਰੀ ਨਹੀਂ ਹੋਈ ਹੈਗੀ।
ਨਹੀਂ, ਉਹ ਖੇਤੀਬਾੜੀ ਯੂਨੀਵਰਸਿਟੀ ਬਾਰੇ ਨਹੀਂ, ਆਪਾਂ ਉਹ ਖੇਤੀਬਾੜੀ ਬਾਰੇ ਪੁੱਛ ਰਹੇ ਸੀ।
ਖੇਤੀਬਾੜੀ ਬਾਰੇ ਗੱਲ ਕਰ ਰਹੇ ਹਾਂ।
ਉਹ ਅੱਛਾ, ਖੇਤੀਬਾੜੀ ਕਰ ਲੈਣੀ ਚਾਹੀਦੀ ਹੈ, ਸਾਰੀ ਦੁਨੀਆ ਕਰਦੀ ਹੈ, ਮੈਂ ਵੀ ਕਰੂੰ, ਤੁਸੀਂ ਵੀ ਕਰਦੇ ਹੋਵੋਗੇ। ਤੁਸੀਂ ਕਰਦੇ ਨਹੀਂ ਖੇਤੀ?
ਕਰਦੇ।
ਉਹ ਕਰਦੇ ਨਹੀਂ ਹੋਣੇ, ਤਾਂ ਹੀ ਤਾਂ ਪੁੱਛ ਰਹੇ ਹੋ।
ਨਹੀਂ ਕਰਦੇ।
ਖੇਤੀਬਾੜੀ ਮੈਂ ਕਰਦਾ, ਜਿੰਨੀ ਕੁ ਆਪਦੇ ਜੋਗਰੀ ਕਰ ਲੈਂਦੇ, ਖਾਣ ਜੋਗੀ ਕਣਕ ਕਰ ਲੈਂਦੇ ਆ ਤੇ ਪੀਣ ਜੋਗਾ ਪਾਣੀ ਕੱਢ ਲੈਂਦੇ ਆ, ਬਸ ਇੰਨੇ ਹੀ ਬਹੁਤ ਹੈ।
ਹੂੰ।
ਪਾਣੀ ਪੀਣ ਜੋਗੀ ਕੱਢਦੇ?
ਉਹ ਦੇਖੋ ਹੁਣ ਤੁਸੀਂ ਦੇਖੋ ਜੀ, ਹੁਣ ਤੁਹਾਡੇ ਘਰੇ ਨਲਕਾ ਲੱਗਿਆ ਜਾਂ ਮੋਟਰ ਲੱਗੀ ਹੈ, ਪੀਣ ਜੋਗੇ ਪਾਣੀ ਵਰਤਦੇ ਹੋ ਜਾਂ ਨਹਾਉਣ ਜੋਗਾ ਵਰਤਦੇ ਹੋ ਜਾਂ ਕੱਪੜੇ ਧੋਣ ਜੋਗਾ?
ਨਹੀਂ, ਹੁਣ ਤਾਂ ਮੋਟਰਾਂ ਹੀ ਨੇ ਲਗਭਗ।
ਉਹੀ ਮੈਂ ਕਹਿੰਦਾ ਵੀ ਨਲਕਾ ਮੋਟਰ ਕੁਛ ਤਾਂ ਹੈਗਾ।
ਹੂੰ।
ਪਹਿਲਾਂ ਨਲਕੇ ਹੁੰਦੇ ਸੀ, ਪੰਪ ਜਾਂ ਗੇੜੀ ਜਾਂਦੇ ਗੇੜੀ ਜਾਂਦੇ, ਜੇ ਕਿਸੇ ਨੂੰ ਪਸ਼ੂਆਂ ਨੂੰ ਪਾਣੀ ਪਿਆਉਣ ਨੂੰ ਕਹਿ ਦਿੰਦੇ ਤਾਂ ਮੇਰੇ ਵਰਗੇ ਦੇ ਤੇਲੀ ਪੈਣ ਵਾਲੀ ਹੋ ਜਾਂਦੀ ਵੀ ਹੁਣ 10 ਡੰਗਰ ਨੇ, 10 ਡੰਗਰਾਂ ਨੂੰ ਪਾਣੀ ਪਿਆਉਣਾ ਪਊ, ਪਹਿਲਾਂ ਨਲਕਾ ਗੇੜਨਾ, ਫਿਰ ਉਹ ਕੱਲੇ ਕੱਲੇ ਨੂੰ ਪਿਆਉਣਾ, ਫਿਰ ਨਵਾਉਣਾ, ਟੋਭੇ ਤੇ ਲੈ ਕੇ ਜਾਣਾ, ਉਹ ਬਹੁਤ ਬੁਰਾ ਹਾਲ ਹੈ ਜੀ।
ਹਾਂ। ਲੋਹੇ ਤੇ ਲਿਆ ਕੇ। ਡਾਕਟਰ ਸਾਹਿਬ, ਮੈਂ ਐਂ ਗੱਲ ਕਰਦਾ ਸੀ, ਖੇਤੀਬਾੜੀ ਚੋਂ ਬਚਦਾ ਕੀ ਹੈ?
ਉਹ ਬਚਣਾ ਬਚਾਉਣਾ ਕੀ ਹੈ ਡਾਕਟਰ ਸਾਹਿਬ, ਗੱਲ ਸੁਣੋ, ਖੇਤੀਬਾੜੀ ਦੇ ਵਿੱਚੋਂ ਰੂੜੀ ਤੇ ਤੂੜੀ ਬਸ ਦੋ ਚੀਜ਼ਾਂ ਬਚਦੀਆਂ ਨੇ।
ਰੂੜੀ ਤੇ ਤੂੜੀ ਕਿਵੇਂ?
ਮਤਲਬ ਤੁਸੀਂ ਸਮਝੇ ਨਹੀਂ ਗੱਲ ਜੀ।
ਹਾਂ।
ਦੇਖੋ, ਜਿਹੜੇ ਪਿੰਡਾਂ ਵਾਲੇ ਹੁੰਦੇ ਆ, ਆਪਾਂ ਖੇਤੀਬਾੜੀ ਕਰਨ ਵਾਲੇ, ਜਾਂ ਤਾਂ ਲੋਹੇ ਨਾਲ ਮੱਥਾ ਮਾਰਦੇ ਆ ਜਾਂ ਗੋਹੇ ਨਾਲ ਮੱਥਾ ਮਾਰਦੇ ਆ।
ਹਾਂ।
ਸਮਝ ਗਏ?
ਸਹੀ ਗੱਲ ਹੈ ਜੀ।
ਠੀਕ ਹੈ।
ਹਾਂ, ਦੇਖੋ, ਜਦੋਂ ਤਾਂ ਇਹ ਦੋਨੇ ਫਸਲਾਂ ਵੱਢ ਲੈਂਦਾ, ਜਦੋਂ ਅਖੀਰ ਤੇ ਆੜ੍ਹਤੀਏ ਕੋਲੇ ਜਾ ਕੇ ਹਿਸਾਬ ਕਰਦਾ, ਉਹ ਕੀ ਕਹਿੰਦਾ, ਭਾਈ ਜਿੰਨੇ ਤੇਰੇ ਬਣੇ ਸੀ ਓਨਾ ਤੇਰਾ ਖਰਚਾ ਹੋ ਗਿਆ ਤੇ ਹੁਣ ਤੈਨੂੰ ਕੀ ਬਚ ਗਿਆ?
ਹੂੰ ਹੂੰ
ਕੱਲੀ ਤੂੜੀ ਬਚ ਗਈ।
ਹੂੰ।
ਸੋਚਣ ਵਾਲੀ ਗੱਲ ਹੈ, ਕੱਲੀ ਤੂੜੀ ਬਚਦੀ ਹੈ।
ਸਹੀ ਗੱਲ।
ਤੇ ਜਦੋਂ ਘਰੇ ਆਉਂਦਾ, ਘਰੇ ਆਏ ਨੂੰ ਮਾਂ ਪੁੱਛਦੀ ਹੈ ਜਾਂ ਘਰ ਵਾਲੀ ਪੁੱਛਦੀ ਹੈ ਕੀ ਬਚ ਗਿਆ, ਕਹਿੰਦਾ ਹੋ ਜਿਹੜੀ ਡੰਗਰਾਂ ਨੇ ਕਹਿੰਦਾ ਰੂੜੀ ਲਾਈ ਹੈ ਉਹ ਬਚ ਗਈ।
ਹਾਂ, ਸਹੀ ਗੱਲ ਹੈ।
ਠੀਕ ਹੈ। ਫੇਰ ਜੇ ਕੋਈ ਆਂਢੀ ਗੁਆਂਢੀ ਪੁੱਛਦਾ ਹੈ, ਕੀ ਲਿਆਂਦਾ? ਐਤਕੀ ਮੈਂ ਲਿਆਂਦੀ ਜ਼ੀਰੋ ਡਰਿੱਲ, ਐਤਕੀ ਮੈਂ ਲਿਆਂਦਾ ਸੁਪਰ ਸੀਡਰ, ਮਤਲਬ ਕਿ ਲੋਹੇ ਨਾਲ ਮੱਥਾ ਮਾਰਦਾ ਰਹਿੰਦਾ।
ਹੂੰ। ਲੋਹੇ ਨਾਲ।
ਲੋਹੇ ਨਾਲ।
ਹਾਂ, ਤੇ ਜਾਂ ਫਿਰ ਕਹਿੰਦਾ ਰੂੜੀ ਦੀ ਰੇਹ ਪਾ ਲਓ, ਇਹ 'ਚ ਖਾਦ ਘੱਟ ਹੈ, ਇਹ 'ਚ ਰੂੜੀ ਘੱਟ ਹੈ।
ਹਾਂ,
ਫਿਰ ਉਹੀ ਗੱਲ, ਲੋਹੇ ਨਾਲ ਜਾਂ ਗੋਹੇ ਨਾਲ ਮੱਥਾ ਮਾਰਦਾ ਰਹਿੰਦਾ।
ਸਹੀ ਗੱਲ ਹੈ।
ਹਾਂ, ਹੁਣ ਜਿਹੜਾ ਗੋਹਾ ਹੈ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਮੱਥਾ ਮਾਰਨਾ ਔਖਾ, ਮੁਸ਼ਕ ਮਾਰਦੀ ਹੈ, ਚਾਰ ਚਾਰ ਦਿਨ ਊਂ ਨੀ ਬਿਸਤਰੇ 'ਚ ਵੜਿਆ ਜਾਂਦਾ।
ਹੂੰ ਹੂੰ।
ਨਹਾਉਣ ਲੱਗ ਜੇ ਤਾਂ ਮੰਨ ਕੇ ਚਲੋ ਵੀ ਦੋ ਤਿੰਨ ਦਾ ਟੱਬ ਤਾਂ ਮੇਰੇ ਵਰਗਾ ਨਹਾਉਣ ਤੇ ਲਾ ਆਉਂਦਾ।
ਸਹੀ ਗੱਲ ਹੈ।
ਹਾਂ, ਹੁਣ ਡਾਕਟਰ ਸਾਹਿਬ
ਨਹੀਂ, ਬਹੁਤ ਵਧੀਆ ਡਾਕਟਰ ਸਾਹਿਬ, ਤੁਹਾਨੂੰ ਮਿਲ ਕੇ ਅੱਜ ਬਹੁਤ ਵਧੀਆ ਲੱਗਿਆ।
ਧੰਨਵਾਦ ਤੁਹਾਡਾ।
ਤੁਹਾਡਾ ਧੰਨਵਾਦ ਇੱਥੇ।
ਧੰਨਵਾਦ ਤੁਹਾਡਾ ਜੀ, ਜਿਹੜਾ ਤੁਸੀਂ ਮੇਰਾ ਟਾਈਮ ਕੀਮਤੀ ਬਰਬਾਦ ਕੀਤਾ।
ਹੂੰ।
ਚਲੋ ਅੱਗੇ ਵਾਸਤੇ ਨਾ ਕਿਸੇ ਦਾ ਬਰਬਾਦ ਕਰਿਓ, ਠੀਕ ਹੈ?
ਨਹੀਂ, ਕੋਈ ਗੱਲ ਨਹੀਂ, ਅਸੀਂ ਵੀ ਇਹ ਤੋਂ ਬਾਅਦ
ਮਾਫੀ ਚਾਹੁੰਦੇ ਜੀ।
ਹਾਂ,
ਤੁਹਾਡੇ ਕੋਲੇ ਨਹੀਂ ਆਉਂਦੇ, ਅਸੀਂ ਵੀ ਬਹੁਤ ਸਮਾਂ ਇਹ
ਅੱਛਾ, ਮੇਰੇ ਕੋਲੇ ਨਹੀਂ ਆਉਂਦੇ ਮਤਲਬ ਕਿ ਕਿਸੇ ਹੋਰ ਦਾ ਟਾਈਮ ਬਰਬਾਦ ਕਰੋਗੇ।
ਨਹੀਂ ਨਹੀਂ, ਕਿਸੇ ਕੋਲ ਨਹੀਂ ਆਏ, ਕਿਸੇ ਕੋਲ ਨਹੀਂ।
ਸਾਨੂੰ ਵੀ ਇਹ ਲੱਗਿਆ ਤੁਹਾਡੇ ਨਾਲ ਮਿਲ ਕੇ ਵੀ ਸਾਡਾ ਸਮਾਂ ਬਰਬਾਦ ਹੀ ਹੋਇਆ ਵੈਸੇ ਅਸੀਂ।
ਅੱਛਾ, ਚਲੋ ਠੀਕ ਹੈ ਜੀ, ਫਿਰ ਚਾਹ ਪਾਣੀ ਤਾਂ ਨਹੀਂ ਪੀਂਦੇ ਤੁਸੀਂ?
ਹਾਂ, ਠੀਕ। ਨਹੀਂ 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 ਨਹੀਂ, ਧੰਨਵਾਦ, ਚੱਲ ਚੱਲੀਏ, ਇਹ ਤਾਂ ਉਹ ਵਧੀਆ ਹੱਲਿਆ ਹੋਇਆ, ਗੋਲੀ ਗੋਲੀ ਖਾਧੀ ਹੋਈ ਹੈ ਜੀ।
ਚਲੋ ਤਾਂ ਕੌਣ ਮਾਰੀ ਜਾਂਦੇ।
ਮਸਾਂ ਖਹਿੜਾ ਛੁਡਾਇਆ ਓਏ ਕੰਜਰ ਦੇ ਟੱਪ ਗਏ, ਉਹ ਦੁਖੀ ਕਰ ਰੱਖਿਆ ਸੀ।